ਇੱਥੇ ਮਜੀਠਾ ਗਰੁੱਪ ਹੈ ਜੀ, ਜੋ ਇਹਦੇ ਸਾਲ ਚੌਵੀ ਤੇ ਪੱਚੀ ਲਈ ਆਰ ਕੇ ਐਂਟਰਪ੍ਰਾਈਜ਼ ਨੂੰ ਅਲਾਟ ਹੋਇਆ ਸੀ, ਜੋ ਇਕੱਤੀ ਮਾਰਚ ਤੱਕ ਇਹਦਾ ਚਾਰਜ ਸਾਡੇ ਕੋਲ ਹੈ ਜੀ। ਅੱਜ ਇੱਥੇ ਸ਼ਾਮੀ ਇੰਚਾਰਜ ਦਾ ਸਾਨੂੰ ਫੋਨ ਆਇਆ ਵੀ ਇੱਥੇ ਕੋਈ ਨਕਾਬਪੋਸ਼ ਮੁੰਡੇ ਆਏ ਜੀ, ਉਹਨਾਂ ਨੇ ਇੱਕ ਪੈਟਰੋਲ ਬੰਬ ਨੁਮਾ ਚੀਜ਼ ਜਿਹੜੀ ਹੈ ਠੇਕੇ ਦੇ ਬਾਹਰ ਸੁੱਟ ਕੇ ਤੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਠੇਕੇ ਦੇ ਬਾਹਰ ਗ੍ਰਿਲ ਲੱਗੀ ਸੀ। ਫਿਰ ਉਹਨਾਂ ਨੇ ਦੋਵਾਂ ਹੱਥਾਂ 'ਚ ਪਿਸਟਲ ਫੜ ਕੇ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੀ ਗੋਲੀਆਂ ਚਲਾਉਂਦੇ ਇੱਕ ਮੈਗਜ਼ੀਨ ਵੀ ਮੌਕੇ ਤੇ ਡਿੱਗ ਪਿਆ ਜੀ। ਉਹ ਮੈਗਜ਼ੀਨ ਸਾਡੇ ਮੁੰਡਿਆਂ ਨੇ ਮੌਕੇ ਤੋਂ ਬਰਾਮਦ ਕੀਤਾ ਹੈ ਜੀ।
ਹੂੰ ਹੂੰ
ਤੇ ਇਹ ਠੇਕੇ ਦੇ ਬਾਹਰ ਜਿਹੜੀ ਉਹ ਅੱਗ ਲੱਗੀ ਸੀ, ਉਹ ਮੌਕੇ ਤੇ ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬ ਜਿਹੜੇ ਮਜੀਠੇ ਵਾਲੇ, ਉਹਨਾਂ ਨੇ ਮੌਕੇ ਤੋਂ ਉਹ ਬੈਨਰ ਨੂੰ ਜਿਹਨੂੰ ਅੱਗ ਲੱਗੀ ਸੀ ਉਹਨੂੰ ਵੀ ਕਬਜ਼ੇ 'ਚ ਲੈ ਲਿਆ। ਤੇ ਜਿਹੜਾ ਉਹਨਾਂ ਨੇ ਕਿਹਾ ਤੇ ਵੀ ਇਹ ਜਿਹੜਾ ਜੀ ਇਹ ਮੈਗਜ਼ੀਨ ਹੈ ਜਿਹੜਾ ਚੈੱਕ ਹੋਣ ਗਿਆ, ਇਹ ਬਿਲਕੁਲ ਝੂਠੀ ਗੱਲ ਹੈ। ਉਹ ਸਾਡੇ ਮੁੰਡੇ ਨੂੰ ਕਿਹਾ ਸੀ, ਅਸੀਂ ਇਸ ਕਰਕੇ ਕਿਹਾ ਸੀ ਵੀ ਸਾਡੇ ਜਿਹੜੇ ਇਸ ਗਰੁੱਪ ਦੇ ਓਨਰ ਨੇ ਉਹ ਆ ਰਹੇ ਨੇ ਮੌਕੇ ਤੇ, ਉਹ ਆਪਣੇ ਹੈ ਆਪਣੀ ਅੱਖੀਂ ਇਹਨਾਂ ਨੂੰ ਜਿਹੜੇ ਉਹ ਪੁਲਿਸ ਦੇ ਹਵਾਲੇ ਕਰਨਗੇ।
ਹੂੰ
ਵੀ ਦੇਖੋ ਜੀ, ਮੌਕੇ ਤੇ ਇੱਥੇ ਬਲਾਸਟ ਵੀ ਹੋਇਆ ਹੈ ਤੇ ਜਿਹੜਾ ਇਹ ਮੌਕੇ ਤੇ ਗੋਲੀ ਵੀ ਚੱਲੀ ਹੈ ਤੇ ਆਹ ਮੌਕੇ ਤੇ ਮੈਗਜ਼ੀਨ ਵੀ ਗੋਲੀਆਂ ਨਾਲ ਪੂਰਾ ਲੋਡ ਹੈ ਜਿਹੜਾ ਮੈਗਜ਼ੀਨ, ਇਹ ਵੀ ਮੌਕੇ ਤੋਂ ਬਰਾਮਦ ਹੋਇਆ ਜੀ।
ਹੂੰ ਹੂੰ।
ਪੁਰਾਣੀ ਕੋਈ ਰੰਜਿਸ਼ ਜਾਂ ਕੋਈ ਡਾਕ ਡਾਟ ਜਾਂ ਕੋਈ ਕੋਈ- ਕੋਈ ਕ-
ਇਹ ਇਹ ਲਾਸਟ ਈਅਰ ਵੀ ਸਾਡੇ ਮਜੀਠੇ ਦੇ ਵਿੱਚ ਜੀ ਦੋ ਤਿੰਨ ਠੇਕਿਆਂ ਤੇ ਪੈਟਰੋਲ ਬੰਬ ਸੁੱਟਿਆ ਗਿਆ ਸੀ ਜੀ, ਤੇ ਇੱਕ ਉੱਥੇ ਜੇਠੂ ਵਾਲੇ ਵੀ ਸਾਡੇ ਠੇਕੇ ਤੇ ਇਦਾਂ ਹੀ ਪੈਟਰੋਲ ਬੰਬ ਸੁੱਟ ਕੇ ਤੇ ਮੁੜ ਕੇ ਠੇਕੇ ਦੇ ਉੱਤੇ ਗੋਲੀ ਚਲਾਈ ਗਈ ਸੀ। ਇਹ ਸਿਰਫ ਇੱਕ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਇੱਕ ਦਹਿਸ਼ਤ ਫੈਲਾਉਣ ਲਈ ਇਹ ਜਿਹੜਾ ਜੀ ਸਭ ਕੁਝ ਕੀਤਾ ਜਾ ਰਿਹਾ ਜੀ।
ਕਿਸੇ ਤੇ ਕੋਈ ਸ਼ੱਕ ਹੋਵੇ ਤੁਹਾਨੂੰ?
ਸ਼ੱਕ ਜੀ ਪਤਾ ਹੀ ਹੈ ਜੀ ਸਾਰਾ ਜੀ, ਡਿਪਾਰਟਮੈਂਟ ਨੂੰ ਸਾਰਾ ਪਤਾ ਹੈ ਜੀ।
ਇਸ
ਆ ਤੁਹਾਡੇ ਸਾਹਮਣੇ ਸਾਡੇ ਸੇਲਮੈਨ ਨੂੰ ਜਿਹਨੇ ਮੌਕੇ ਤੇ ਸਟੇਟਮੈਂਟ ਦੇਣੀ ਸੀ, ਉਹਨੂੰ ਪੁਲਿਸ ਕਬਜ਼ੇ 'ਚ ਕਰਕੇ ਮੌਕੇ ਤੋਂ ਲੈ ਗਈ ਹੈ ਜੀ।
ਇਸ ਮੈਗਜ਼ੀਨ ਦੇ ਬਾਰੇ ਪੁਲਿਸ ਨੂੰ ਪਤਾ ਹੈ ਕਿ ਇਹ ਮੈਗਜ਼ੀਨ ਇੱਥੇ ਹੈਗੇ?
ਪਤਾ ਜੀ, ਪਤਾ ਹੈ ਜੀ। ਉਹ ਸਿਰਫ ਸੇਲਮੈਨ ਨੂੰ ਇਹ ਕਿਹਾ ਸੀ ਵੀ ਅਸੀਂ ਆਪਣੀ ਹਾਜ਼ਰੀ 'ਚ ਪੁਲਿਸ ਦੇ ਹਵਾਲੇ ਕਰਾਂਗੇ। ਉਹਨਾਂ ਨੇ ਉਹ ਸੇਲਮੈਨ ਜਿਹਨੇ ਸਟੇਟਮੈਂਟ ਦੇਣੀ ਸੀ ਉਹਨੂੰ ਚੁੱਕ ਕੇ ਆਪਣੇ ਕਬਜ਼ੇ 'ਚ, ਉਹਨੂੰ ਉਹ ਉਹ ਦੋਸ਼ੀਆਂ ਨੂੰ ਅਰੈਸਟ ਕਰਨ ਦੇ ਬਜਾਏ ਜਿਹੜਾ ਸਾਡਾ ਸੇਲਮੈਨ ਸੀ ਮੌਕੇ 'ਚ ਜਿਹੜਾ ਡਰਿਆ ਹੋਇਆ ਸੀ, ਉਹਨੂੰ ਆਪਣੇ ਨਾਲ ਅਰੈਸਟ ਕਰਕੇ ਤੇ ਥਾਣੇ ਲੈ ਗਈ ਜੀ, ਉਹਦੀ ਸਟੇਟਮੈਂਟ ਨੋਟ ਕਰ ਲਓ।
ਤੁਸੀਂ ਇਹਦਾ ਇਹਦਾ ਮਤਲਬ ਤੁਸੀਂ ਚ- ਮੰਨਦੇ ਜੇ ਵੀ ਪੁਲਿਸ ਕਹਾਣੀ ਘੜ ਰਹੀ ਆ?
ਤੁਹਾਡੇ ਸਾਹਮਣੇ ਹੀ ਹੈ ਭਾਜੀ, ਵੇਖੋ ਮੈਗਜ਼ੀਨ ਇੱਥੇ, ਸਾਰੀ ਵਾਰਦਾਤ ਇੱਥੇ ਹੋਈ ਹੈ ਤੇ ਉਹਨਾਂ ਨੇ ਮੈਗਜ਼ੀਨ ਕਹਿ ਦਿੱਤਾ ਜੀ ਟੈਸਟ ਹੋਣ ਗਿਆ ਜੈਂਤੀਪੁਰ ਜੀ। ਜੈਂਤੀਪੁਰ ਕੋਈ ਲੈਬ ਥੋੜਾ ਜੀ। ਸਿਰਫ ਇੱਕ ਸੇਲਮੈਨ ਨੇ ਕਿਹਾ ਵੀ ਸਾਡੇ ਮਾਲਕ ਆਉਣਗੇ ਤੇ ਫਿਰ ਅਸੀਂ ਇਹ ਚੀਜ਼ ਤੁਹਾਡੇ ਹਵਾਲੇ ਕਰਾਂਗੇ।
ਹੂੰ।
ਇੱਥੇ ਇੱਕ ਆਪਣਾ ਠੇਕੇਦਾਰਾਂ ਦਾ ਇਹਨਾਂ ਦਾ ਮੁੰਡਾ ਹੈ ਲਵ, ਉਹਨੇ ਫੋਨ ਕੀਤਾ ਵੀ ਸਾਡੇ ਠੇਕੇ ਤੇ ਕੋਈ ਪੈਟਰੋਲ ਦੀ ਬੋਤਲ ਸੁੱਟ ਗਿਆ। ਤੇ ਪੈਟਰੋਲ ਦੀ ਬੋਤਲ ਜਿਹੜੀ ਉਹਦੇ ਵੀ ਸੜਕ ਦੇ ਦੂਜੇ ਪਾਸੇ ਖੜੇ ਸੀ ਤੇ ਉਹਨੂੰ ਆਪਣਾ ਉਹਨਾਂ ਨੇ ਲਾਈਟਰ ਨਾਲ ਜਿਹੜਾ ਕਰਿੰਦਾ ਹੁੰਦਾ ਅੱਗ ਲਾ ਕੇ ਸੁੱਟੀ ਆ ਤੇ ਇਹ ਦੋ ਹਵਾਈ ਫਾਇਰ ਤਾਂ ਕੀਤੇ ਆ। ਤੇ ਆਂਦੇ ਵੀ ਮੈਗਜ਼ੀਨ ਜਿਹੜਾ ਅਸੀਂ ਉਹ ਚੈੱਕ ਕਰਨ ਲਈ ਭੇਜਤਾ।
ਹਵਾਈ ਫਾਇਰ ਦੇ ਵਿੱਚ ਕਿਸੇ ਦਾ ਕੋਈ ਜ਼ਖਮੀ ਹੋਣ ਦੀ ਸੂਚਨਾ ਕੋਈ ਕਿਸੇ ਤਰ੍ਹਾਂ ਦਾ ਹੋਰ ਨੁਕਸਾਨ ਹੋਣ ਦੀ ਗਾਂਹ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ, ਕੋਈ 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 ਨਹੀਂ। ਇਹ ਤਫਤੀਸ਼ ਕਰਦੇ ਡੂੰਘਾਈ ਨਾਲ ਚੰਗੀ ਤਰ੍ਹਾਂ। ਪੁਲਿਸ ਵੱਲੋਂ ਜੋ ਵੀ ਆਪਣਾ ਇਹਦੀ ਮੌਕੇ ਤੇ ਪਹੁੰਚੇ ਐਸਐਚਓ ਸਾਹਿਬ ਤੇ ਮੈਂ ਇਹਦੀ ਆਪਣਾ ਡੂੰਘਾਈ ਨਾਲ ਤਫਤੀਸ਼ ਕਰਾਂਗੇ ਵੀ ਇਹ ਕੀ ਮੈਟਰ ਹੈ।
ਬੋਤਲ ਸੁੱਟਣ ਵਾਲੇ
ਤੇ ਸਰ, ਜਿਹੜੇ ਉਹ ਮੈਗਜ਼ੀਨ ਦਾ ਜਿਹੜਾ ਰੌਲਾ ਵਾ, ਉਹ ਉਹਦੇ ਬਾਰੇ ਵੀ ਦੱਸੋ ਜੀ।
ਉਹਦੇ ਬਾਰੇ ਵੀ ਜਾਂਚ ਕਰਾਂਗੇ ਚੰਗੀ ਤਰ੍ਹਾਂ।
ਬੋਤਲ ਸੁੱਟਣ ਵਾਲੇ ਵਿਅਕਤੀ ਦਾ ਪਤਾ ਲੱਗਾ ਜੀ ਕੌਣ ਹੈ?
ਨਹੀਂ, ਹਜੇ ਕੋਈ ਨਹੀਂ ਪਤਾ ਲੱਗਾ।
ਹੋਰ ਕੁਝ?
ਲਗਭਗ ਕਿੰਨੇ ਕੁ ਵਜੇ ਦੀ ਗੱਲ ਹੈ ਸਰ?
ਇਹ ਨੌ ਵੱਜ ਕੇ ਵੀਹ ਮਿੰਟ ਤੇ ਸਾਨੂੰ ਫੋਨ ਆਇਆ, ਨੌ ਛੇ ਵਜੇ ਦੀ ਗੱਲ ਹੈ, ਅਸੀਂ ਉਹਦੇ ਮੌਕੇ ਤੇ ਪਹੁੰਚ ਗਏ।
ਨੌ ਵੱਜ ਕੇ ਪੰਜ ਛੇ ਮਿੰਟ ਤੇ।
ਮੈਂ ਦੱਸ ਸੱਚੋ ਸਾਹਿਬ
ਹੁਣ ਉਹ ਗ੍ਰਿਫਤਾਰੀ ਹੋਈ ਜੀ?
ਨਹੀਂ, ਅਜੇ ਤੇ ਆਪਣਾ ਤਫਤੀਸ਼ ਕਰਦੇ ਆ।